ਇਹ 40 ਸਿੰਘਾਂ ਨੇ ਖਦਰਾਣੇ ਢਾਬ ਤੋਂ ਥੋੜ੍ਹਾ ਪਹਿਲਾਂ ਹੀ ਨਾ ਝਾੜੀਆਂ ਉੱਤੇ ਆਪਣੀ ਚਾਦਰਾਂ, ਕਛਹਿਰੇ, ਹੋਰ ਕੱਪੜੇ ਪਾ ਦਿੱਤੇ ਕਿ ਪਤਾ ਲੱਗੇ ਇੱਥੇ ਬੜੇ ਸਿੰਘ ਨੇ, ਵੱਡੀ ਗਿਣਤੀ ਖਾਲਸਾ ਇੱਥੇ ਹੈਗਾ। ਮੁਗਲ ਫੌਜਾਂ, ਹੋਰ ਫੌਜਾਂ ਹਮਲਾ ਕਰਦੀਆਂ ਨੇ, ਇਹ ਜੂਝਦੇ ਨੇ ਗੁਰਮੁਖੋ, ਲੜਦੇ ਨੇ। ਇਹ 40 ਸਿੰਘ ਲੜਦੇ ਨੇ। ਲੜਦਿਆਂ ਲੜਦਿਆਂ ਕਈ ਸਿੰਘ ਸ਼ਹੀਦ ਹੋ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਖਦਰਾਣੇ ਢਾਬ ਤੋਂ ਤੀਰ ਛੱਡਦੇ ਨੇ। ਅਖੀਰ ਜੂਝਦਿਆਂ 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 ਤਕਰੀਬਨ ਇਹ 40 ਕੁ ਸਿੰਘ ਸਨ ਗੁਰਮੁਖੋ, ਸਾਰੇ ਹੀ ਧਰਤੀ ਤੇ ਡਿੱਗ ਪਏ। ਮੁਗਲ ਫੌਜਾਂ ਨੂੰ ਪਾਣੀ ਕਿਤੇ ਨਹੀਂ ਮਿਲਿਆ, ਇਹ ਵਾਪਸ ਚਲੀ ਗਈਆਂ। ਸਤਿਗੁਰੂ ਜੀ ਉੱਚੀ ਟਿੱਬੀ ਤੋਂ ਥੱਲੇ ਉਤਰਦੇ ਨੇ। ਹੁਣ ਇਹ ਸਿੰਘਾਂ ਦੇ ਕੋਲ ਆਉਂਦੇ ਨੇ। ਵੇਖੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਸਤਿਗੁਰੂ ਆਪਣੇ ਹਜ਼ੂਰੀਏ ਦੇ ਨਾਲ ਕਿਸੇ ਸਿੱਖ ਦਾ ਚਿਹਰਾ ਸਾਫ਼ ਕਰਦੇ ਨੇ, ਉਹਦਾ ਮੱਥਾ ਚੁੰਮਦੇ ਨੇ ਤੇ ਨਾਲ ਵੜਕੀ ਦੇ, ਇਹ ਮੇਰਾ 5000 ਸਿੱਖ। ਅੱਗੇ ਜਾਂਦੇ ਨੇ, ਫਿਰ ਚਿਹਰਾ ਸਾਫ਼ ਕਰਦੇ ਨੇ, ਇਹ ਮੇਰਾ 10,000 ਸਿੰਘ। ਕਿਸੇ ਨੂੰ 20,000 ਦਾ ਖਿਤਾਬ ਦਿੰਦੇ, ਇਹ ਮੇਰਾ 20,000 ਸਿੰਘ, ਇਹ ਮੇਰਾ 30,000 ਸਿੰਘ, ਇਹ ਮੇਰਾ 40,000 ਸਿੰਘ, ਮੇਰਾ 50,000 ਸਿੰਘ ਖਿਤਾਬ ਦੇ ਰਹੇ ਨੇ। 39 ਸਿੰਘ ਸ਼ਹੀਦ ਹੋਏ ਪਏ ਨੇ। ਅਖੀਰ ਤੇ ਭਾਈ ਮਹਾ ਸਿੰਘ ਦੇ ਕੋਲ ਪਹੁੰਚਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਚਿਹਰਾ ਸਾਫ਼ ਕਰਦੇ ਨੇ, ਕੀ ਵੇਖਦੇ ਨੇ? ਅਜੇ ਸਾਹ ਚੱਲਦੇ ਪਏ ਨੇ। ਭਾਈ ਮਹਾ ਸਿੰਘ ਜੀ ਦੇ ਸਾਹ ਚੱਲਦੇ ਪਏ ਨੇ। ਸਤਿਗੁਰੂ ਨੇ ਚਿਹਰਾ ਸਾਫ਼ ਕੀਤਾ, ਭਾਈ ਮਹਾ ਸਿੰਘ ਦਾ ਸੀਸ ਆਪਣੀ ਗੋਦ ਵਿੱਚ ਰੱਖਿਆ। ਆਹਾ, ਵੇਖੋ ਗੁਰੂ, ਚਿਹਰਾ ਸਾਫ਼ ਕੀਤਾ, ਸੀਸ ਗੋਦ ਵਿੱਚ ਰੱਖਿਆ। ਆਖਿਆ, ਭਾਈ ਮਹਾ ਸਿੰਘ ਜੀ, ਕੋਈ ਅਖੀਰਲੀ ਇੱਛਾ ਹੈ ਤੁਹਾਡੀ? ਭਾਈ ਮਹਾ ਸਿੰਘ ਨੇ ਦੋਵੇਂ ਹੱਥ ਜੋੜ ਲਏ। ਵੇਖਿਆ ਮੇਰਾ ਸੀਸ ਕਲਗੀਧਰ ਪ੍ਰੀਤਮ ਦੀ ਗੋਦ ਵਿੱਚ। ਸਤਿਗੁਰੂ, ਜੇ ਟੁੱਟੇ ਹੋਵੇ ਕਿਰਪਾ ਕਰੋ। ਸਤਿਗੁਰੂ, ਬੜੀ ਵੱਡੀ ਭੁੱਲ ਹੋ ਗਈ ਸੀ ਮਹਾਰਾਜ ਜੀ, ਬਹੁਤ ਵੱਡੀ ਭੁੱਲ ਹੋ ਗਈ ਮਹਾਰਾਜ ਜੀ। ਇਹ ਤੁਹਾਨੂੰ ਬਦਾਵਾ ਲਿਖ ਕੇ ਦੇ ਆਏ, ਬੜੀਆਂ ਲਾਹਨਤਾਂ ਪਈਆਂ ਸਤਿਗੁਰੂ ਸਾਨੂੰ, ਸਾਡੇ ਘਰ ਵਾਲਿਆਂ ਬੱਚਿਆਂ ਵੀ ਸਾਨੂੰ ਪੁੱਛਿਆ ਨਹੀਂ। ਹੇ ਕਲਗੀਧਰ ਪ੍ਰੀਤਮਾ, ਤੂੰ ਬਖਸ਼ੰਦ ਵਾਂ। ਪੜ੍ਹਦੇ ਹੋ ਨਾ, ਸਦ ਬਖਸ਼ੰਦ ਸਦਾ ਮਿਹਰਬਾਨਾ। ਤੁਸੀਂ ਸਦਾ ਹੀ ਮਿਹਰਬਾਨ ਹੋ ਪਿਤਾ ਜੀ, ਬਖਸ਼ ਲਓ। ਉਹ ਬਦਾਵਾ ਪਾੜਦੇ ਹੋ ਮਹਾਰਾਜ ਜੀ।
ਸਤਿਗੁਰੂ, ਇਹ ਤੁਹਾਨੂੰ ਜੋ ਬਦਾਵਾ ਲਿਖਿਆ ਸੀ ਨਾ, ਇਹ ਟੁੱਟੀ ਗੰਢ ਦਿਓ ਮਹਾਰਾਜ ਜੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਤੁਸੀਂ ਬਦਾਵਾ ਲਿਖਿਆ ਸੀ, ਤੁਸੀਂ ਆਖਿਆ ਸੀ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ, ਮੈਂ ਥੋੜਾ ਆਖਿਆ ਸੀ। ਕਹਿੰਦੇ ਮੈਨੂੰ ਆਸ ਸੀ ਇੱਕ ਦਿਨ ਮੇਰੇ ਸਿੱਖ ਵਾਪਸ ਆਉਣਗੇ, ਸ਼ਰਨ ਵਿੱਚ ਆਉਣਗੇ, ਇੱਕ ਦਿਨ ਵਾਪਸ ਆਉਣਗੇ, ਸ਼ਰਨ ਵਿੱਚ ਆਉਣਗੇ। ਭਾਗਾਂ ਵਾਲਿਓ, ਸਤਿਗੁਰ ਨੇ ਆਪਣੇ ਕਮਰ ਕੱਸੇ 'ਚੋਂ ਉਹ ਬਦਾਵਾ ਕੱਢਿਆ ਜੀ। ਮੈਂ ਕਈ ਵਾਰ ਸੋਚਦਾ, ਵੇਖ ਲਓ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਸਿੱਖਾਂ ਨਾਲ ਕਿੰਨਾ ਲਾਡ ਕਰਦੇ ਨੇ, ਕਿੰਨਾ ਪ੍ਰੇਮ ਕਰਦੇ ਨੇ। ਇਹ ਬਦਾਵਾ ਲਿਖਣ ਤੋਂ ਬਾਅਦ ਅਨੰਦਪੁਰ ਦਾ ਕਿਲ੍ਹਾ ਵੀ ਛੱਡਿਆ, ਚਮਕੌਰ ਦੀ ਜੰਗ ਵੀ ਹੋਈ, ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਸਰਸਾ ਦੀ ਭੇਟਾ, ਕਈ ਕੁਝ ਹੋ ਗਿਆ। ਪਰ ਸਤਿਗੁਰ ਨੇ ਵੇਖੋ ਉਹ ਬਦਾਵਾ ਅਜੇ ਵੀ ਸਾਂਭ ਕੇ ਰੱਖਿਆ ਸੀ, ਕਿਉਂ ਆਸ ਸੀ ਮੇਰੇ ਸਿੱਖ ਗਏ ਨੇ ਤੇ ਵਾਪਸ ਆਉਣਗੇ ਇੱਕ ਦਿਨ। ਸਤਿਗੁਰੂ ਜੀ ਨੇ ਉਹ ਬਦਾਵਾ ਕੱਢਿਆ। ਗੁਰਮੁਖੋ, ਭਾਈ ਮਹਾਂ ਸਿੰਘ ਬੇਨਤੀ ਕਰ ਰਹੇ ਨੇ, ਉਹ ਬਦਾਵੇ ਦੇ ਛੋਟੇ ਛੋਟੇ ਪੀਸ ਕਰਕੇ ਸਤਿਗੁਰੂ ਜੀ ਹਵਾ 'ਚ ਉਡਾ ਦਿੱਤੇ। ਕਹਿੰਦੇ ਟੁੱਟੀ ਨਿਖੁੱਟੀ, ਟੁੱਟੀ ਨਿਖੁੱਟੀ।
ਬੋਲੇ ਸੋ ਨਿਹਾਲ।
ਪੜ੍ਹਦੇ ਨਾ, ਟੂਟੀ ਗੰਢਣਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਤਪਾਲ। ਅੱਜ ਸਤਿਗੁਰ ਨੇ ਇਹ 40 ਦੀ ਟੁੱਟੀ ਗੰਢ ਦੀ ਆਖਿਆ, ਇਹ 40 ਮੇਰੇ ਮੁਕਤੇ ਨੇ, ਇਹ 40 ਮੇਰੇ ਮੁਕਤੇ ਨੇ। ਜਿਹੜਾ ਵੀ ਇਸ ਸਥਾਨ ਤੇ ਆ ਕੇ ਅਰਦਾਸ ਕਰੇਗਾ, ਉਹਦੀ ਅਰਦਾਸ ਪੂਰੀ ਹੋਵੇਗੀ। ਜਿਹਦੀ ਪਰਮਾਰਥ ਵਿੱਚ ਰੁਕਾਵਟ ਪਈ ਹੈ, ਉਹਨੂੰ ਪਰਮਾਰਥ ਵਿੱਚ ਤਰੱਕੀ ਮਿਲੇਗੀ। ਜਿਹਦਾ ਮਨ ਨਹੀਂ ਜੁੜਦਾ, ਇੱਥੇ ਆ ਕੇ ਜਦੋਂ ਅਰਦਾਸ ਕਰੇਗਾ ਇਸ ਸਥਾਨ ਤੇ ਆ ਕੇ, ਉਹਦਾ ਵੀ ਪਰਮੇਸ਼ਰ ਵਿੱਚ ਮਨ ਜੁੜਨਾ ਸ਼ੁਰੂ ਹੋ ਜਾਵੇਗਾ। ਵੇਖੋ, ਮੈਂ ਕਈ ਵਾਰ ਸੋਚਦਾ, ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਤੁਸੀਂ ਆਪਣੇ ਸਿੱਖਾਂ ਨਾਲ ਕਿੰਨਾ ਪਿਆਰ ਕਰਦੇ ਹੋ। ਹਕੀਮ ਮਿਰਜ਼ਾ ਅੱਲਾ ਯਾਰ ਖਾਨ ਜੋਗੀ ਲਿਖਦਾ ਜੀ, ਕਹਿੰਦਾ ਹਾਸ਼ਾ किसी मुर्शिद में ये ईसार नहीं है, ये प्यार किसी पीर में जिनहार नहीं है। ਕਹਿੰਦਾ ਬੜੇ ਰਹਿਬਰ ਵੇਖੇ ਮੈਂ, ਬੜੇ ਪੈਗੰਬਰ ਵੇਖੇ, ਬੜੇ ਔਲੀਏ ਵੇਖੇ, ਕਿਸੇ ਨੇ ਆਪਣੀ ਖਲਕਤ ਨਾਲ ਇੰਨਾ ਪਿਆਰ ਨਹੀਂ ਕੀਤਾ ਜਿੰਨਾ ਗੁਰੂ ਗੋਬਿੰਦ ਸਿੰਘ ਨੇ ਆਪਣੇ ਸਿੱਖਾਂ ਦੇ ਨਾਲ ਪਿਆਰ ਕੀਤਾ ਹੈ।